ਹਾਂਜੀ ਸਰ, ਅੱਜ ਬਾਰਿਸ਼ ਕਾਰਨ ਕੀ ਕੀ ਨੁਕਸਾਨ ਹੋਇਆ, ਉਸ ਬਾਰੇ ਦੱਸੋ। ਕੀ ਨਾਮ ਤੁਹਾਡਾ?
ਮੈਂ ਅਜੇ ਪਿਵਾਲ, ਸੋਸ਼ਲ ਵਰਕਰ, ਦੀਪਨਗਰ ਤੋਂ ਜੀ। ਅੱਜ ਲੰਬੜ ਕਲੋਨੀ 'ਚ ਬੜੀ ਦੁਖਦਾਈ ਘਟਨਾ ਹੋਈ ਹੈ ਜੀ। ਜਦੋਂ ਮੀਂਹ ਤੂਫਾਨ ਆਇਆ, ਸਭ ਤੋਂ ਪਹਿਲਾਂ ਸਾਡੇ ਸਾਹਮਣੇ ਵਾਲਾ ਘਰ ਹੈ ਜੀ ਰੋਹਿਤ ਜੀ ਦਾ, ਉਹਨਾਂ ਦੇ ਸ਼ੀਸ਼ੇ ਟੁੱਟ ਗਏ ਸਾਰੇ। ਉਹਦੇ ਬਾਅਦ ਪੂਰੇ ਘਰ ਦੀ ਛੱਤ ਉੜ ਕੇ ਕਾਰ ਦੇ ਉੱਪਰ ਗਿਰੀ। ਇੱਕ ਕੁੱਤਾ ਸੀ ਬੇਜ਼ੁਬਾਨ, ਉਹਦੇ ਉੱਪਰ ਗਿਰੀ। ਕੁੱਤਾ ਦੀ ਡੈਥ ਹੋ ਚੁੱਕੀ ਹੈ। ਕਾਰ ਦਾ ਨੁਕਸਾਨ ਹੋ ਕੇ ਕੰਪਨੀ ਭੇਜ ਚੁੱਕੇ ਹਾਂ ਜੀ। ਮੈਂ ਆਪਣੀ ਸਰਕਾਰ ਤੋਂ ਮੰਗ ਕਰਾਂਗਾ ਕਿ ਪੂਰੇ ਪੰਜਾਬ 'ਚ ਜੋ ਵੀ ਇੱਦਾਂ ਦਾ ਨੁਕਸਾਨ ਹੋਇਆ, ਪਹਿਲ ਦੇ ਆਧਾਰ ਤੇ ਗਰੀਬਾਂ ਨਾਲ ਖੜੀ ਹੋਊਗੀ। ਇਹ ਅਸੀਂ ਆਸ ਰੱਖਾਂਗੇ ਮਾਨ ਸਰਕਾਰ ਤੋਂ।
ਕਿੰਨਾ ਕੁ ਜ਼ਿਆਦਾ ਨੁਕਸਾਨ ਹੋਇਆ?
ਘੱਟੋ ਘੱਟ ਲੱਖ ਸਵਾ ਲੱਖ ਦਾ ਜੀ ਨੁਕਸਾਨ ਹੋਇਆ।
ਹੋਰ ਵੀ ਕੋਈ ਨੁਕਸਾਨ ਹੋਇਆ ਨੇੜੇ ਤੇੜੇ ਘਰ ਦੇ ਨੇ?
ਨਹੀਂ, ਨੇੜੇ ਤੇੜੇ ਸਿਰਫ ਇੱਕ ਸਾਹਮਣੇ ਵਾਲੇ ਘਰ 'ਤੇ ਨੁਕਸਾਨ ਹੋਇਆ ਸ਼ੀਸ਼ੇ ਦਾ ਤੇ ਇੱਕ ਕਾਰ ਦਾ।
ਕਿੱਥੇ ਕਰਕੇ ਹੋਇਆ ਇਹ?
ਇਹ ਬਿਲਕੁਲ ਥੱਲੇ ਖੜੀ ਸੀ ਕਾਰ।
ਨਹੀਂ, ਘਰ ਕਿੱਥੇ ਤੁਹਾਡਾ?
ਨਾ ਜੀ, ਦੀਪ ਨਗਰ, ਲੰਬੜ ਕਲੋਨੀ, ਸ਼ਿਵ ਮੰਦਰ ਵਾਲੀ ਗਲੀ, ਜਲੰਧਰ ਕੈਂਟ, ਪੰਜਾਬ।
ਹਾਂਜੀ ਮੈਮ, ਕੀ ਨਾਮ ਆਪਣਾ?
ਸੰਤੋਸ਼ ਕੁਮਾਰੀ।
ਅੱਜ ਕੀ ਹੋਇਆ ਤੁਹਾਡੇ ਨਾਲ?
ਮੈਮ, ਮੇਰੇ ਨਾਲ ਬਹੁਤ ਬਹੁਤ ਮਾੜੀ ਹੋਈ ਹੈ ਮੈਮ। ਤੂਫਾਨ ਕਰਕੇ ਛੱਤ ਡਿੱਗੀ है मैम।
ਤੁਹਾਨੂੰ ਕਦੋਂ ਪਤਾ ਲੱਗਾ?
मैम, अंदर बैठी थी मैं, रोटी खा रही थी, दुकान तो आई थी। मैं रेड़ी लगाती हूँ मैम, चाय की रेड़ी लगाती हूँ। तो मैं वहाँ से आके बस रोटी खा रही थी तो तूफान आया और तूफान की वजह से छत गिरी मेरी।
छत सीमेंट की थी?
हाँ मैम, सीमेंट की थी।
कोई जानी नुकसान तो नहीं हुआ?
नहीं मैम, जानी नुकसान नहीं हुआ, बस छत गिरी है।
कितने लाख का नुकसान हुआ?
और और इसके अंदर जो सामान पड़े थे, पंखा, कूलर, उनमें पानी पूनी भर गया, यही नुकसान है।
कोई और और आसपास के घरों को भी नुकसान हुआ?
हाँ जी मैम, तो सामने हमारे पड़ोसी की खिड़की शीशे से टूट गई है, कार टूट गई है और एक जानवर बैठा था, वो मर गया।
घर में कौन कौन है?
मैम, मैं, मेरे दो बच्चे, मेरे हस्बैंड, तो सभी तो बाहर थे। इत्तेफाक मैं ही आई थी, बस बैठ के रोटी खा रही थी मैं।
क्या मांग करते हैं सरकार से?
सरकार से मा- मैं मांग यही है कि मेरे जो नुकसान होया है वो दे दे मुझे मुआवजा।